ਸਾਡੇ ਮਨ ਨੇ ਸਾਡੀ ਜੀਵਨ ਦੀ ਤਾਣੀ ਉਲਝਾ ਰੱਖੀ ਹੈ। ਇਹ ਉਲਝੀ ਹੋਈ ਤਾਣੀ ਤੇ ਜੇ ਕਿਤੇ ਅਸੀਂ ਗੁਰਬਾਣੀ ਨੂੰ ਸੁਣ ਕੇ ਸਮਝਣ ਲੱਗ ਜਾਈਏ ਨਾ, ਇਹ ਗੁਰਬਾਣੀ ਨੇ ਸਾਡੇ ਜੀਵਨ ਦੀ ਤਾਣੀ ਸੁਲਝਾ ਦੇਣੀ ਹੈ, ਜ਼ਿੰਦਗੀ ਸੁਖਾਲੀ ਹੋ ਜਾਣੀ ਹੈ, ਜ਼ਿੰਦਗੀ ਅੱਛੀ ਹੋ ਜਾਣੀ ਹੈ ਤੇ ਵਿਚਾਰ ਸੁਧਰ ਜਾਣੇ ਨੇ ਸਾਡੇ। ਫਿਰ ਸਾਧ ਸੰਗਤ ਜੀ, ਐਸੀ ਕਿਰਪਾ ਹੋਣੀ ਹੈ, ਐਸੀ ਮਿਹਰ ਹੁੰਦੀ ਹੈ, ਬੰਦਾ ਹਲਕਾ ਫੁਲਕਾ ਹੋ ਜਾਂਦਾ ਹੈ, ਦਿਮਾਗ ਤੋਂ ਸਾਰੀ ਡਿਪਰੈਸ਼ਨ ਲਹਿ ਜਾਂਦੀ ਹੈ, ਚਿੰਤਾ, ਫਿਕਰ, ਟੈਨਸ਼ਨ। ਦੇਖੋ, ਬੰਦੇ ਦੇ ਕੋਲੇ ਹੈ ਤਾਂ ਸਾਰਾ ਕੁਝ ਹੈ, ਫਿਰ ਵੀ ਚਿੰਤਾ ਕਰੀ ਜਾਂਦਾ ਹੈ, ਫਿਰ ਵੀ ਡਿਪਰੈਸ਼ਨ ਦੇ ਮਰੀਜ਼ ਅਸੀਂ ਬਣੇ ਪਏ ਆ। ਇੱਕ ਬੰਦੇ, ਇੱਕ ਉਹ ਪਰਿਵਾਰ ਨੇ ਜਿਨ੍ਹਾਂ ਦੇ ਕੋਲੇ ਇੱਕ ਖੁੱਡ ਜ਼ਮੀਨ ਦਾ ਨਹੀਂ, ਕੋਈ ਪੱਕਾ ਘਰ ਨਹੀਂ, ਕੋਈ ਅਕਾਊਂਟ ਬੈਂਕ ਬੈਲੈਂਸ ਨਹੀਂ ਉਹਨਾਂ ਦੇ ਕੋਲ। ਸੁਬਾਹ ਕੰਮ ਤੇ ਜਾਂਦੇ ਨੇ, ਕਮਾ ਕੇ ਲਿਆਉਂਦੇ ਨੇ, ਉਹਦੇ ਨਾਲ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਇੱਕ ਆਪਾਂ ਸਰਦੇ ਵਰਦੇ ਆ, ਪੰਜ ਕਿੱਲੇ ਦਸ ਵੀਹ ਜ਼ਮੀਨ ਦੇ ਵੀ ਨੇ, ਸੋਹਣੇ ਪੱਕੇ ਘਰ ਵੀ ਨੇ, ਬੈਂਕ ਬੈਲੈਂਸ ਵੀ ਹੈ, ਸਭ ਕੁਝ ਹੈ, ਅਸੀਂ ਫੇਰ ਵੀ ਡਿਪਰੈਸ਼ਨ ਦੇ ਮਰੀਜ਼ ਬਣੇ ਪਏ ਆ। ਤੇ ਉਹ ਜਿਹੜੇ ਦਿਹਾੜੀਆਂ ਮਜ਼ਦੂਰੀਆਂ ਕਰਨ ਵਾਲੇ ਨੇ, ਹੱਸਦੇ ਖੇਡਦੇ ਨੇ, ਖੁਸ਼ ਨੇ। ਇਹਦਾ ਕਾਰਨ ਕੀ ਹੈ? ਅਸੀਂ ਸਭ ਕੁਝ ਹੁੰਦਿਆਂ ਸੋ ਹੁੰਦਿਆਂ ਵੀ ਚਿੰਤਾ। ਸੱਚ ਗੱਲ ਕਹਿੰਦੇ ਨੇ ਮਹਾਰਾਜ, ਬੜੇ ਬੜੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਇਹਨਾਂ ਇਹ ਚਿੰਤਾ ਮੁਕਤ, ਚਿੰਤਾ ਤੋਂ ਮੁਕਤ ਤਾਂ ਹੋ ਸਕਦੇ ਆ। ਫਿਰ ਅਗਲੀਆਂ ਪੰਕਤੀਆਂ 'ਚ ਕਹਿੰਦੇ, ਕੌਣ ਵੱਡਾ? ਮਾਇਆ ਵਡਿਆਈ? ਕਹਿੰਦੇ ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ, ਜਿਹਨੇ ਸੁਰਤ ਰੱਬ ਦੇ ਨਾਲ ਲਾ ਲਈ, ਜਿਹਨੇ ਗੁਰਬਾਣੀ ਨਾਲ ਨਾਲ ਸੁਰਤ ਲਾ ਲਈ, ਉਹ ਚਾਹੇ ਗਰੀਬ ਹੈ ਤੇ ਚਾਹੇ ਹੈ ਅਮੀਰ, ਕਿਉਂਕਿ ਗਰੀਬੀ ਅਮੀਰੀ ਦਾ ਤਾਂ ਸੰਬੰਧ ਹੀ ਨਹੀਂ ਹੈ। ਪਰਮੇਸ਼ਰ ਨੇ ਇੰਨੀ ਸੋਹਣੀ ਜ਼ਿੰਦਗੀ ਦੇ ਕੇ ਸਾਨੂੰ ਤੋਰਿਆ ਇਸ ਮਾਤ ਲੋਕ ਵਿੱਚ, ਦੁਨੀਆ ਦੇ ਵਿੱਚ। ਚਾਹੇ ਕੋਈ ਗਰੀਬ ਬਣ ਕੇ ਜੁੜ ਜਾਓ, ਚਾਹੇ ਅਮੀਰ ਜੁੜ ਜਾਓ, ਬਸ ਸੁੱਖ ਹੈ ਉਹਦੇ ਨਾਲ ਜੁੜਨ ਵਿੱਚ, ਸੁੱਖ ਹੈ ਉਹਨੂੰ ਸਮਝਣ ਦੇ ਵਿੱਚ। ਆਪਾਂ ਗੱਲ ਇਹ ਕਰਦੇ ਸੀ ਵੀ ਪਰਮਾਤਮਾ, ਰੱਬ, ਅਕਾਲ ਪੁਰਖ, ਵਾਹਿਗੁਰੂ, ਉਹ ਸਮਝਣ ਦਾ ਵਿਸ਼ਾ ਹੈ। ਬਸ ਜਦੋਂ ਅਸੀਂ ਗੁਰਬਾਣੀ ਸਮਝਣ ਲੱਗ ਗਏ, ਜਦੋਂ ਅਸੀਂ ਗੁਰਬਾਣੀ ਵਿਚਾਰਨ ਲੱਗ ਗਏ, ਜਿਉਂ-ਜਿਉਂ ਗੁਰਬਾਣੀ ਵਿਚਾਰਾਂਗੇ ਸਾਡੀ ਜ਼ਿੰਦਗੀ ਦੀ ਤਾਣੀ ਸੁਲਝੇਗੀ। ਜਿਉਂ-ਜਿਉਂ ਜ਼ਿੰਦਗੀ ਦੀ ਤਾਣੀ ਸੁਲਝਦੀ ਜਾਵੇਗੀ, ਤਿਉਂ-ਤਿਉਂ ਸੁਖਾਲੇ ਹੁੰਦੇ ਜਾਵਾਂਗੇ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤ ਮੇਰੀ। ਪਰਮ ਗਤ ਮਤਲਬ ਪਰਮ ਆਨੰਦ ਦੀ ਅਵਸਥਾ।